ਬੀਜੇਪੀ ਮਹਿਲਾ ਮੋਰਚਾ ਪੰਜਾਬ ਦੀ ਪ੍ਰਧਾਨ ਬੀਬਾ ਜੈ ਇੰਦਰ ਕੌਰ ਦੀ ਅਗਵਾਈ ਹੇਠ ਸਮਾਣਾ ਵਿਖੇ ਬੀਜੇਪੀ ਦੇ ਸੋਸ਼ਲ ਮੀਡੀਆ ਇੰਚਾਰਜ ਸੰਜੀਵ ਗਰਗ ਦੇ ਦਫ਼ਤਰ ਵਿਖੇ ਸ਼ੁਭਨੀਤ ਗਰਗ ਯੂਥ ਆਗੂ ਦੀ ਅਗਵਾਈ ਹੇਠ ਕਰੀਬ ਪੰਜਾਹ ਨੌਜਵਾਨਾਂ ਨੇ ਯੂਥ ਵਿੰਗ ਵਿੱਚ ਜੁਆਇਨਿੰਗ ਕਰਕੇ ਫੜਿਆ ਬੀਜੇਪੀ ਦਾ ਪੱਲਾ। ਇਸ ਮੌਕੇ ਜ਼ਿਲ੍ਹਾ ਪ੍ਰਧਾਨ ਹਰਮੇਸ਼ ਗੋਇਲ ਡਕਾਲਾ, ਹਲਕਾ ਇੰਚਾਰਜ ਸੁਰਿੰਦਰ ਸਿੰਘ ਖੇੜਕੀ, ਮੰਡਲ ਪ੍ਰਧਾਨ ਜਤਿੰਦਰ ਸ਼ਰਮਾ, ਬਲਾਕ ਯੂਥ ਪ੍ਰਧਾਨ ਪਰੀਕਸਤ ਪਾਠਕ ਆਦਿ ਹਾਜ਼ਰ ਸਨ। Bureau report, Punjabnewsline twenty-four.
ਹੋਰ ਪ੍ਰਧਾਨ ਜੀ, ਠੀਕ ਹੋ? ਹਾਂਜੀ, ਠੀਕ ਹੈ ਜੀ। ਮੈਂ ਤਾਂ ਦਿੱਤੇ ਤੈਨੂੰ ਕੋਲਡ ਡਰਿੰਕ, ਤੁਸੀਂ ਲਿਆ ਹੀ ਨਹੀਂ।
ਇਹਨੂੰ ਹੱਥ ਲਾ ਲਾਂਗੇ। ਦੇਖੋ, ਮੇਨ ਤਾਂ ਫਿਰ ਇੱਥੇ ਲੋਕਲ ਦਾ
ਉਹ ਛੁੱਟੀ ਨੂੰ ਪਤਾ, ਉਹ ਛੁੱਟੀ ਬੋਲ ਅਗਲੇ। ਚਲੋ ਜੈਲੀ ਕੱਲ ਕੋਈ ਨਹੀਂ ਹੈਗਾ ਜੀ ਸਾਰੇ। ਚਲੋ ਚਲੋ ਚਲੋ, ਛੋਟੀ ਹੈ ਮੈਨੂੰ ਲੱਗਦਾ। ਆਇਓ ਤਾਂ ਸਾਰਾ ਹੋ ਗਿਆ ਹੋ ਗਏ ਸਾਰੇ।
ਮੜ ਜਾਓ, ਕਰ ਜੋ।
ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਭਾਰਤੀ ਜਨਤਾ ਪਾਰਟੀ ਮਹਾਰਾਣੀ ਪ੍ਰਤੋਤ ਪ੍ਰਨੀਤ ਕੌਰ ਮਹਾਰਾਣੀ ਪ੍ਰਨੀਤ ਕੌਰ
ਜਿੰਦਾਬਾਦ। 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 ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਕੈਪਟਨ ਅਮਰਿੰਦਰ ਸਿੰਘ ਜਿੰਦਾਬਾਦ। ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ। ਮਹਾਰਾਣੀ ਪ੍ਰਨੀਤ ਕੌਰ ਜਿੰਦਾਬਾਦ। ਬੀਬਾ ਜੈ ਇੰਦਰ ਕੌਰ ਜਿੰਦਾਬਾਦ। ਬੀਜੇਪੀ ਪਾਰਟੀ ਜਿੰਦਾਬਾਦ।
ਮੋਦੀ ਜੀ ਵੀ ਲਿਆਓ।
ਨਰਿੰਦਰ ਭਾਈ ਮੋਦੀ ਜਿੰਦਾਬਾਦ। ਨਰਿੰਦਰ ਭਾਈ ਮੋਦੀ
ਕਰਕੇ ਪਹਿਲਾਂ ਤੇਰੇ।
ਪੰਜਾਬ 'ਚ ਬੀਜੇਪੀ ਪਾਰਟੀ ਜ਼ਰੂਰ ਆਪਣੀ ਗਵਰਨਮੈਂਟ ਬਣਾਏਗੀ। ਦਿਨ ਬਰ ਦਿਨ ਸਾਡਾ ਗ੍ਰਾਫ ਉੱਪਰ ਜਾ ਰਿਹਾ ਹੈਗਾ ਔਰ ਅਸੀਂ ਜ਼ਰੂਰ ਸੱਤਾ 'ਚ ਆਵਾਂਗੇ।
ਪਿੰਡਾਂ ਵਿੱਚ ਕਿਵੇਂ ਵਰਕਰ ਪੈਦਾ ਕਰ ਰਹੇ ਹੋ ਬੀਜੇਪੀ ਲਈ?
ਅਸੀਂ ਪਿੰਡਾਂ ਵਿੱਚ ਜਾ ਰਹੇ ਹਾਂ, ਸਾਨੂੰ ਬੜਾ ਅੱਛਾ ਹੁੰਗਾਰਾ ਮਿਲ ਰਿਹਾ ਹੈਗਾ ਔਰ ਜਿੱਥੇ ਵੀ ਜਾਂਦੇ ਹਾਂ, ਲੋਕ ਸਾਨੂੰ ਬਿਠਾ ਕੇ ਗੱਲਾਂ ਕਰਦੇ ਹੈ ਔਰ ਅਸੀਂ ਉਹਨਾਂ ਨੂੰ ਆਪਣੀ ਨੀਤੀਆਂ ਸਮਝਾਉਂਦੇ ਹਾਂ ਪਾਰਟੀ ਦੀਆਂ।
ਲੋਕਾਂ ਵਿੱਚ ਰੋਸ ਆ ਕਿ ਕਿਸੇ ਸਰਕਾਰ ਨੇ ਜਿਹੜੀਆਂ ਪ- ਪੰਜਾਬ ਦੀਆਂ ਜਿੰਨੀਆਂ ਵੀ ਬਣੀਆਂ, ਲੋਕਾਂ ਲਈ ਕੋਈ ਕੰਮ ਸਹੂਲਤ ਦੇ ਕੰਮ ਨਹੀਂ ਕੀਤੇ। ਸੜਕਾਂ ਟੁੱਟੀਆਂ ਪਈਆਂ ਨੇ, ਸੀਵਰੇਜਾਂ ਦਾ ਬੁਰਾ ਹਾਲ ਆ, ਪਾਣੀ ਸੜਕਾਂ ਤੇ ਖੜ ਜਾਂਦਾ, ਇਹਦੇ ਬਾਰੇ ਅਮ, ਕੀ ਤੁਸੀਂ ਕਹੋਗੇ?
ਇਹ ਜੀ ਸਾਰੇ ਪੰਜਾਬ 'ਚ ਇਹੀ ਹਾਲ ਹੈਗਾ। ਸੜਕਾਂ ਟੁੱਟੀਆਂ ਪਈਆਂ ਨੇ, ਗੰਦਗੀ ਸਾਰੇ ਕਿਤੇ ਹੈਗੀ ਹੈ, ਕੋਈ ਸੂਏਜ ਦਾ ਸਿਸਟਮ ਨਹੀਂ ਚੱਲ ਰਿਹਾ, ਕੋਈ ਲਾਅ ਐਂਡ ਆਰਡਰ ਨਹੀਂ ਹੈ। ਬੜਾ ਬੁਰਾ ਹਾਲ ਹੈ ਪੰਜਾਬ ਦਾ।
ਜੇ ਤੁਹਾਡੀ ਸਰਕਾਰ ਅ- ਬਣਦੀ ਹੈ ਪੰਜਾਬ 'ਚ, ਤੁਸੀਂ ਸੜਕਾਂ, ਲਾਅ ਐਂਡ ਆਰਡਰ ਤੇ ਦੇਸ਼ ਨੂੰ, ਪੰਜਾਬ ਸੂਬੇ ਨੂੰ ਤਰੱਕੀ ਵੱਲ ਲੈ ਕੇ ਜਾਓਗੇ?
ਬਿਲਕੁਲ ਲੈ ਕੇ ਜਾਵਾਂਗੇ। ਤੁਸੀਂ ਯੂਪੀ ਨੂੰ ਦੇਖ ਲਓ, ਹਰਿਆਣੇ ਨੂੰ ਦੇਖ ਲਓ, ਸਾਰੇ ਕਿਤੇ ਕਿੰਨੀ ਤਰੱਕੀ ਹੋਈ ਹੈ, ਲਾਅ ਐਂਡ ਆਰਡਰ ਹੈ, ਸਭ ਕੁਝ ਹੈਗਾ। ਪੰਜਾਬ ਵੀ ਇਸ ਇਸ ਤਰ੍ਹਾਂ ਹੀ ਹੋਵੇਗਾ, ਸਾਡੀ ਸਰਕਾਰ ਆਏਗੀ।
ਅੱਜ ਕਿੰਨੇ ਕੁ ਬੱਚੇ ਨੇ ਜਿਹੜੇ ਤੁਸੀਂ ਜੁਆਇਨ ਕੀਤੇ, ਕਿੰਨੇ ਕੁ ਪਰਿਵਾਰ ਨੇ ਜਿਹੜੇ ਬੀਜੇਪੀ 'ਚ ਜੁਆਇਨ ਕਰਾਏ ਨੇ?
ਅਸੀਂ ਪੱਚੀ ਪਰਿਵਾਰ ਪਹਿਲੇ ਜੁਆਇਨ ਕਰਵਾ ਕੇ ਆਏ ਸੀਗੇ ਵਾਰਡ ਨੰਬਰ ਸੱਤ ਵਿੱਚ, ਔਰ ਇੱਥੇ ਅ, ਮੇਰੇ ਖਿਆਲ ਅ, ਪੰਜਾਬ ਤੋਂ ਮੁੰਡੇ ਨੇ, ਉਹਨਾਂ ਦੀ ਫੈਮਿਲੀ ਹੈ।
ਕੀ ਦੇਸ਼ ਵਾਸੀਆਂ ਨੂੰ, ਪੰਜਾਬ ਵਾਸੀਆਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਮੈਂ ਪੰਜਾਬ ਵਾਸੀਆਂ ਨੂੰ ਸੁਨੇਹਾ ਇਹ ਦੇਣਾ ਚਾਹੁੰਦੀ ਹਾਂ ਕਿ ਪਲੀਜ਼ ਇਸ ਵਾਰੀ ਜਦੋਂ ਇੱਕ ਸਾਲ ਬਾਅਦ ਇਲੈਕਸ਼ਨ ਆਏਗੀ, ਆਪਣੀ ਵੋਟ, ਕੀਮਤੀ ਵੋਟ ਧਿਆਨ ਨਾਲ ਦਿਓ, ਕਿਉਂਕਿ ਜਿਹੜੀ ਸਰਕਾਰ ਸੈਂਟਰ 'ਚ ਹੁੰਦੀ ਹੈ, ਉਹੀ ਮਦਦ ਕਰ ਸਕਦੀ ਹੈ ਪੰਜਾਬ ਨੂੰ।
ਇੱਕ ਬੀਬਾ ਜੀ, ਜਿਹੜੇ ਪੰਜਾਬ ਸਰਕਾਰ ਨੇ ਮੁਹਿੰਮ ਚਲਾਈ ਹੋਈ ਹੈ ਯੁੱਧ ਨਸ਼ੇ ਵਿਰੁੱਧ, ਕਿਵੇਂ ਦੇਖਦੇ ਹੋ?
ਤੁਸੀਂ ਘੁੰਮਦੇ ਰਹਿੰਦੇ ਹੋ ਸਾਰੇ ਕਿਤੇ, ਕਿਤੇ ਨਸ਼ਾ ਘਟਿਆ ਹੈਗਾ? ਮੈਨੂੰ ਤਾਂ ਨਹੀਂ ਦਿਖਦਾ। ਜਿੱਥੇ ਵੀ ਜਾਂਦੇ ਕੋਈ ਮਾਂ ਪਿਓ ਰੋ ਰਹੇ ਹੁੰਦੇ ਨੇ, ਬੱਚੇ ਨਸ਼ਿਆਂ ਤੇ ਨੇ, ਔਰ ਕੋਈ ਲਾਅ ਐਂਡ ਆਰਡਰ ਨਹੀਂ ਹੈ। ਜਿਹੜਾ ਬੰਦਾ ਫੜਾਇਆ ਜਾਂਦਾ, ਜਿਹੜਾ ਨਸ਼ੇ ਵੇਚਦਾ, ਉਹ ਕੱਲ ਵਾਪਸ ਅ, ਬਾਹਰ ਆ ਜਾਂਦਾ ਇੱਕ ਦਿਨ ਬਾਅਦ। ਉਹੀ ਕੰਮ ਚੱਲ ਰਿਹਾ ਹੈਗਾ। ਕੋਈ ਡੀ ਐਡਿਕਸ਼ਨ ਸੈਂਟਰ ਨਹੀਂ ਚੱਲ ਰਹੇ। ਜਿਹੜੇ ਬੱਚੇ ਹੈ, ਉਹਨਾਂ ਨੂੰ ਸਲਫੇ ਦੀ ਗੋਲੀ ਦੇ ਕੇ ਚਲਾਈ ਜਾ ਰਹੇ ਨੇ। ਇਸ ਤਰ੍ਹਾਂ ਥੋੜਾ ਨਹੀਂ ਕੰਮ ਹੁੰਦੇ ਹੈ।
ਧੰਨਵਾਦ।
ਔਰ।